Hello YouTube family, I hope ਕਿ ਉਮੀਦ ਕਰਦੇ ਹਾਂ ਸਾਰੇ ਜਾਣੇ ਵਧੀਆ ਹੋਵੋਗੇ। ਸਵਾਗਤ ਹੈ ਮੇਰੇ ਚੈਨਲ ਵਿੱਚ। ਤੇ ਅੱਜ ਮੰਮਾ ਹਾਂਜੀ ਬਣਾ ਰਹੇ ਸਵੇਰ ਦਾ ਨਾਸ਼ਤਾ, ਦੇਖ ਸਕਦੇ ਹੋ।
ਇਹ ਮੈਂ ਘਿਓ ਤੱਤਾ ਧਰਤਾ ਹੈ।
ਹਾਂਜੀ, ਇੱਧਰ ਮੰਮੀ ਦੇਖ ਸਕਦੇ ਹੋ ਗਿਆ।
ਹਾਂ, ਘਿਓ ਤਾਂ ਗਰਮ ਹੋ ਗਿਆ।
ਸੋ ਸਵੇਰ ਸਵੇਰ ਮੈਂ ਵੀਡੀਓ ਨੂੰ ਕੀਤਾ ਸਟਾਰਟ।
ਇੱਕ ਹੋਰ ਕੁੱਟ ਦੇਣੀ, ਟਿਫਿਨ 'ਚ ਪਾ ਕੇ ਲੈ ਗਈ।
ਅੱਜ ਮੰਮੀ ਮੈਨੂੰ ਬਣਾ ਕੇ ਕੀ ਦੇਣਗੇ?
ਚੂਰੀ ਸ਼ੱਕਰ ਦੀ।
ਹਾਂ, ਸ਼ੱਕਰ ਦੀ ਵੀ ਬਣਦੀ ਹੈ।
ਹਾਂ, ਸ਼ੱਕਰ ਦੀ ਬਣ ਜਾਂਦੀ ਹੁੰਦੀ। ਸ਼ੱਕਰ ਦੀ ਚੂਰੀ ਪਤਾ ਕਦੋਂ ਬਣਾਉਂਦੇ ਹੁੰਦੇ ਆ? ਜਿਵੇਂ ਹੁਣ ਗਾਂਹ ਵਾਢੀਆਂ ਦੇ ਵਿੱਚ ਵੀ ਮਜ਼ਦੂਰ ਕਣਕ ਵੱਢਦੇ ਆ।
ਅੱਛਾ।
ਤੇ ਜਿਹੜੇ ਮਜ਼ਦੂਰ ਹੁੰਦੇ ਆ ਜਾਂ ਘਰ ਵਾਲੇ ਹੁੰਦੇ ਆ, ਤੇ ਉਹ ਰਾਤ ਨੂੰ ਪਹਿਲਾਂ ਦੂਜਾ ਵੀ ਜਦੋਂ ਜਦੋਂ ਅਸੀਂ ਨਿੱਕੇ ਨਿੱਕੇ ਹੁੰਦੇ ਸੀਗੇ, ਤੇ ਉਦੋਂ ਰਾਤ ਨੂੰ ਸ਼ੱਕਰ ਦੀ ਚੂਰੀ ਕੁੱਟ ਕੇ ਦਿੰਦੇ ਹੁੰਦੇ ਸੀ ਜਦੋਂ ਕਣਕ ਵੱਢਦੇ ਸੀ। ਤੂੜੀ ਬਣਾਉਣੀ, ਰਾਤ ਨੂੰ ਰੋਟੀ ਖਾਣੀ ਨਾਲ ਸ਼ੱਕਰ ਦੀ ਚੂਰੀ।
ਓਕੇ।
ਸਾਰੀ ਖੁੱਲੀ ਡੁੱਲੀ ਕੁੱਟ ਦੇਣੀ ਆ।
ਸੋ ਹਾਂਜੀ, ਸਵੇਰ ਦਾ ਨਾਸ਼ਤਾ ਦੇਖ ਸਕਦੇ ਹੋ ਤੁਸੀਂ। ਤੇ
ਬਸ ਆਹ ਲੈ ਜਾ ਮਿੱਠੀ।
ਕਿਵੇਂ ਆ ਬੋਬੀ ਨੂੰ ਡੈਡੀ ਦੇ ਦੇ ਆਲੇ ਮਾਂ।
ਆ ਰੋਟੀਆਂ ਗਿਣ ਕਿੰਨੀਆਂ ਹੋਈਆਂ ਬਣਾ ਲਈਆਂ।
ਸੋ ਹਾਂਜੀ, ਸੋ ਹੇ ਐਵਰੀਵਨ, ਦੇਖ ਸਕਦੇ ਹੋ ਤੁਸੀਂ। ਦੇਖਦੇ ਹਾਂ ਕਿੱਦਾਂ ਬਣਾਉਣਗੇ ਮੰਮੀ। ਸਭ ਤੋਂ ਪਹਿਲਾਂ ਇਹਨਾਂ ਨੇ ਘਿਓ ਨੂੰ ਗਰਮ ਕੀਤਾ ਸੀ ਨਾ?
ਹਾਂ, ਘਿਓ ਗਰਮ।
ਘਿਓ ਗਰਮ ਕਰਕੇ ਉਸ ਤੋਂ ਬਾਅਦ ਰੋਟੀਆਂ ਪਕਾਈਆਂ ਹਨਾ?
ਹਾਂ, ਨਾ ਖੁੱਲੀ ਡੁੱਲੀ ਬਣਾ ਲਈਏ ਫਿਰ ਨਾਲ ਵੀ ਲੈ ਜੀ ਤੇ।
ਸੋ ਹਾਂਜੀ ਐਵਰੀਵਨ, ਦੇਖ ਸਕਦੇ ਹੋ ਤੁਸੀਂ ਰੋਟੀਆਂ ਜਿੰਨੀਆਂ ਪਕਾਈਆਂ ਸੀ ਗਰਮ ਹੈ ਹਲੇ ਤੇ।
ਰੋਟੀਆਂ ਗਰਮ ਹੈ।
ਹਾਂ, ਰੋਟੀਆਂ ਗਰਮ ਨੇ ਤੇ ਹੱਥ ਨਹੀਂ ਮੱਚਦੇ ਮੰਮੀ?
ਮੱਚਦੇ ਆ।
ਤੇ ਬਟਲੀ ਦੇ ਵਿੱਚ ਜਿਹੜਾ ਆਪਾਂ ਛੋਟੀ ਜਿਹੀ ਬਟਲੀ ਸੀਗੀ ਪਿਆਰੀ ਜੀ, ਉਹਦੇ 'ਚ ਘਿਓ ਨੂੰ ਗਰਮ ਕੀਤਾ ਨਾ, ਉਹਦੇ ਵਿੱਚ ਰੋਟੀਆਂ ਇੱਦਾਂ ਕਰ ਲਾਂਗੇ। ਸ਼ੱਕਰ ਵਾਲੀ ਚੂਰੀ ਓ।
ਰੋਟੀਆਂ ਜ਼ਿਆਦਾ ਗਰਮ ਆ।
ਵਾਓ, ਗਰਮ ਹੈ।
ਹਾਂ।
ਸੰਭਾਲ ਕੇ। ਵਿੱਚ ਹੀ ਸ਼ੱਕਰ ਪਾ ਦੇਣੀ ਹੈ। ਬਸ ਕੱਲੀ ਸ਼ੱਕਰ, ਖੰਡ ਨਹੀਂ ਪਾਣੀ?
ਨਹੀਂ, ਕੱਲੀ ਸ਼ੱਕਰ।
ਬਸ ਬਹੁਤ ਹੋ ਗਈ, ਮਿੱਠੀ ਮਿੱਠੀ ਬਣ ਜਾਣੀ।
ਇਹ ਇਸ ਤਰ੍ਹਾਂ ਲੱਗੂ ਜਿਵੇਂ ਚੂਰਮੇ ਦਾ ਪ੍ਰਸ਼ਾਦ ਨਹੀਂ ਆਪਾਂ ਲੈ ਕੇ ਆਉਂਦੇ ਮੰਦਿਰ ਤੋਂ, ਉਵੇਂ ਬਣ ਜੂ।
ਹੂੰ ਹੂੰ ਉਹ ਵੀ ਸ਼ੱਕਰ ਹੀ ਪਾਉਂਦੇ ਆ ਨਾ?
ਹਾਂ।
ਉਹ ਉਹਨਾਂ ਨੇ ਪੂੜੇ ਜਿਹੇ ਬਣਾਏ ਹੁੰਦੇ ਰੋਟੀ ਦੇ।
ਨਹੀਂ, ਉਹ ਸ਼ੱਕਰ ਨਹੀਂ। ਹਾਂ।
ਦੇਸੀ ਘਿਓ ਚ ਹੁੰਦੇ ਆ ਉਹ ਵੀ, ਜਦੋਂ ਆਪਾਂ ਗਰਮ ਕਰਦੇ ਕਿੰਨਾ ਸੋਹਣਾ ਬਣ ਜਾਂਦਾ।
ਹਾਂ।
ਸੋ ਹਾਂਜੀ ਐਵਰੀਵਨ, ਵਲੌਗ ਦੇ ਨਾਲ ਲਾਸਟ ਤੱਕ ਬਣੇ ਰਹੋ। ਦੇਖਦੇ ਹਾਂ ਆਪਾਂ ਕਿੱਦਾਂ ਬਣਦੇ ਆ ਸਟਾਰਟਿੰਗ ਤੋਂ, ਆਪਾਂ ਜਿਵੇਂ ਕਿ ਸਟਾਰਟ ਕੀਤੀ ਸੀ ਵੀਡੀਓ।
ਉਹ ਬੱਗਿਆ ਨਾ ਨਾ ਸਾਰੇ ਪੈ ਗਏ ਜੀ।
ਹਾਂਜੀ ਐਵਰੀਵਨ, ਦੇਖੋ ਤੁਸੀਂ ਅੱਗੇ ਨਾਲੋਂ
ਉਹ ਮੇਰੀ ਪਲੇਟ ਹੈ।
ਬਣ ਗਈ ਨਾ ਕਿੰਨੀ ਵਧੀਆ।
ਥੋੜੀ ਜਿਹੀ ਸ਼ੱਕਰ ਹੋਰ ਨਾ ਪਾ ਲਈਏ?
ਵੈਸੇ ਮਿਕਸੀ 'ਚ ਥੋੜੀ ਜਿਹੀ ਪਾ ਲਓ ਹੋਰ, ਵੈਸੇ ਜ਼ਿਆਦਾ ਮਿੱਠਾ ਹੋ ਜਾਣਾ ਮੰਮੀ।
ਤੁਸੀਂ ਦੱਸੋ ਕਿੰਨਾ ਕੁ ਚੈੱਕ ਕਰ ਲਓ ਮਾੜਾ ਜਿਹਾ।
ਬਸ ਠੀਕ ਹੈ, ਥੋੜੀ ਜਿਹੀ।
ਸਹੀ ਹੈ, ਜ਼ਿਆਦਾ ਮਿੱਠਾ ਨਹੀਂ ਖਾਧਾ ਜਾਂਦਾ।
ਵਾਓ, ਕਿੰਨੀ ਟੇਸਟੀ!
ਤੂੰ ਨਿੱਤ ਕਹਿਣਾ, ਤੂੰ ਡੇਲੀ ਕਹਿਣਾ ਮੈਨੂੰ, ਮੰਮਾ ਇਹ ਬਣਾ ਕੇ ਦਿਆ ਕਰ।
ਹਾਏ, ਮੇਰੇ ਹੱਥ ਦੇਖੋ,
ਮੈਂ ਤਾਂ ਬਣਾਤੀ, ਮੈਂ ਕਹਿੰਦੀ ਸੀ ਕੱਲ ਨਾਲ ਰੋਟੀ ਨਹੀਂ ਲੈ ਕੇ ਗਈ।
ਬਹੁਤ ਟੇਸਟੀ ਯਾਰ, ਬਹੁਤ ਨਾਈਸ ਮੰਮੀ। ਇਹ ਐਂ ਕਰੋ, ਟਿਫਨ 'ਚ ਨਾ ਪਾਇਓ, ਜਿਹੜੀ ਰੋਟੀ ਹੈ ਨਾ ਜਿੰਦੇ 'ਚ ਉਹ ਰੋਟੀ ਕਹੀ ਨਹੀਂ, ਰੋਟੀ ਵਾਲਾ ਲਿਫਾਫੇ ਨੇ, ਪੋਲੀਥਨ, ਉਹ ਜਿਹੜੇ ਰੋਟੀ ਵਾਲੇ, ਉਹਦੇ 'ਚ ਪਿੰਨੀ ਜੀ ਬਣਾ ਕੇ ਪਾ ਦਿਓ ਵਿੱਚ, ਟਿਫਨ 'ਚ ਲੋੜ ਹੀ ਨਹੀਂ।
ਜਾ ਫਿਰ ਲੈ ਕੇ ਇੱਕ ਮਿੰਟ, ਇੱਕ ਮਿੰਟ, ਮੈਂ ਰੈਡੀ ਕਰ ਲਾਂ।
ਮੈਂ ਆਪਣੇ ਪਰਸ 'ਚ ਇੱਦਾਂ ਹੀ ਪਾ ਲੈਣੇ।
ਮੈਂ ਫਿਰ ਲਈ ਜਾਵਾਂ।
ਹਾਂਜੀ, ਤੁਸੀਂ ਚੈੱਕ ਕਰ ਸਕਦੇ ਹੋ ਕਿੰਨੀ ਵਧੀਆ ਬਣ ਚੁੱਕੀ ਹੈ। ਹਾਂ, ਇੱਦਾਂ ਪਿੰਨੀ ਜੀ ਬਣਾ ਕੇ ਨਾ।
ਇਸ ਤਰ੍ਹਾਂ ਨਾ ਆਏ ਉਹ ਜਦੋਂ ਰਾਤ ਨੂੰ ਮੇਰੇ ਪਿਓ ਨੇ ਕਣਕ ਵੱਢ ਕੇ ਆਉਣੀ ਤੇ ਦੂਜਾ ਤੂੜੀ ਬਣਾ ਕੇ ਲਿਆਉਣੀ ਤੇ ਮੰਮਾ ਇਸ ਤਰ੍ਹਾਂ ਇਹ ਬਣਾ ਕੇ ਰੋਟੀ ਦੇ ਨਾਲ ਇੱਕ ਪੇੜਾ ਦੇ ਦਿੰਦੇ ਸੀ ਚੂਰੀ ਦਾ।
ਹੂੰ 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 ਬਹੁਤ ਵਧੀਆ ਹੈ। ਗੋਲ ਗੋਲ ਬਣ ਗਈ। ਹਾਂਜੀ, ਚੈੱਕ ਕਰੋ, ਬਹੁਤ ਨਾਈਸ ਹੈ ਯਾਰ ਚੂਰੀ।
ਮੈਂ ਮੇਰੇ ਪੁੱਤ ਨੂੰ ਉੱਥੇ ਭੁੱਖ ਲੱਗਦੀ ਏ।
ਮੰਮੀ, ਬੜੀ ਭੁੱਖ ਲੱਗੀ ਸੀ ਕੱਲ ਮੈਨੂੰ, ਸੱਚੀ ਬੜੀ ਲੱਗੀ ਸੀ।
ਤੈਨੂੰ ਤਾਂ ਆਖਿਆ ਨਾਲ ਟਿਫਨ ਤੇ ਰੋਟੀ ਲੈ ਜਾ।
ਬਟ ਇੱਥੇ ਉਹਨਾਂ ਇੰਨਾ ਹੈ ਕਿ ਉੱਥੇ ਦੋ ਟਾਈਮ ਚਾਹ ਮਿਲਦੀ ਹੈ, ਤਾਂ ਇੰਨਾ ਫੀਲ ਜਿਹਾ ਨਹੀਂ ਹੁੰਦਾ। ਚਾਹ ਨਾਲ ਬੰਦੇ ਨੂੰ ਹੋਸ਼ ਜਿਹਾ ਰਹਿੰਦਾ ਏ, ਜਦੋਂ ਨੀਂਦ ਵੀ ਆਉਂਦੀ ਏ। ਗਰਮੀਆਂ ਵਿੱਚ ਸਵੇਰ ਦੇ ਨਾਸ਼ਤਾ ਜਦੋਂ ਖਾਈਏ ਨਾ, ਨੀਂਦ ਜਲਦੀ ਆਉਣ ਲੱਗ ਜਾਂਦੀ, ਕਿਉਂਕਿ ਦਿਨ ਵੱਡੇ ਹੁੰਦੇ ਆ ਨਾ। ਸਿਆਲਾਂ ਵਿੱਚ ਪਤਾ ਨਹੀਂ ਲੱਗਦਾ। ਸਿਆਲਾਂ 'ਚ ਰੋਜ਼ ਨਾਸ਼ਤਾ ਖਾਈਦਾ ਸਵੇਰ ਸਵੇਰ, ਪਰ ਨੀਂਦ ਨਹੀਂ ਆਉਂਦੀ। ਸਿਆਲਾਂ 'ਚ ਦਿਨ ਛੋਟੇ ਹੁੰਦੇ ਆ, ਪਰ ਗਰਮੀਆਂ 'ਚ ਨੀਂਦ ਆਉਣ ਲੱਗ ਜਾਂਦੀ। ਤਾਂਹੀਓ ਮੈਂ ਸੁਬਾਹ ਜ਼ਿਆਦਾ ਨਾਸ਼ਤਾ ਨਹੀਂ ਕਰਦੀ ਹੈਗੀ, ਯਾਨੀ ਕਿ ਸਿਰਫ ਅੱਧੀ ਚਾਹੇ ਇੱਕ ਰੋਟੀ ਖਾਣੀ ਹੁੰਦੀ ਹੈ। ਅੱਜ ਵੀ ਮੈਂ ਇੱਕ ਰੋਟੀ ਖਾਧੀ, ਬਾਕੀ ਇਹਨਾਂ ਵਿੱਚੋਂ ਸਿਰਫ ਮੈਨੂੰ ਇੱਕ ਪਿੰਨੀ ਦੇ ਦਿਓ।
ਲਿਆਓ ਨਾ।
ਇੱਕ ਹੀ ਬਹੁਤ ਹੈ, ਜਦੋਂ ਐਮਰਜੈਂਸੀ ਭੁੱਖ ਲੱਗੀ ਖਾ ਲਾਂਗੇ। ਆਹ ਪਏ ਹੈਗੇ ਆ, ਦੋ ਆ, ਇੱਕ ਬਹੁਤ ਆ। ਲੈ ਮੰਮੀ, ਇਹਦੇ ਚ ਪਾ ਦਿਓ।
ਇਹ ਵੀ ਪਾ ਲੇਗਾ?
ਹੂੰ ਹੂੰ ਬਸ। ਦੇਖੋ, ਦੇਖ ਸਕਦੇ ਹੋ, ਇਦਾਂ ਹੀ ਮੈਂ ਆਪਣੇ ਪਰਸ 'ਚ ਇਹਨੂੰ ਪਾ ਲੈਣਾ ਹੈ। ਸੋ ਜ਼ਰੂਰ ਦੱਸਣਾ ਛੋਟੀ ਜੀ ਇੱਕ ਰੈਸਪੀ ਕਿੱਦਾਂ ਲੱਗੀ। ਸੋ ਹੇ ਐਵਰੀਵਨ, ਮੈਂ ਹੋ ਚੁੱਕੀ ਸੀ ਤਿਆਰ ਐਂਡ ਜ਼ਰੂਰ ਦੱਸਣਾ ਤੁਹਾਨੂੰ ਸਵੇਰ ਦੇ ਨਾਸ਼ਤੇ ਵਿੱਚ ਜੋ ਮੰਮਾ ਨੇ ਮੈਨੂੰ ਚੂਰੀ ਬਣਾ ਕੇ ਦਿੱਤੀ ਸੀ ਕਿੱਦਾਂ ਲੱਗੀ। ਤੇ ਹੁਣ ਤੁਸੀਂ ਦੇਖ ਸਕਦੇ ਹੋ, ਆਪਣਾ ਵਿਊ ਦਿਖਾਉਂਦੀ ਹਾਂ ਤੁਹਾਨੂੰ। ਸਾਰੇ ਕੱਪੜੇ ਮੰਮਾ ਨੇ ਧੋਤੇ ਸੀਗੇ, ਵਾਸ਼ ਕੀਤੇ ਆ। ਮੇਰੇ ਕੰਮ ਤੇ ਜਾਣ ਦਾ ਟਾਈਮ ਹੋ ਗਿਆ। ਸਕੂਟੀ ਮੇਰੀ ਖੜੀ ਹੋਈ ਦੇਖ ਸਕਦੇ ਹੋ। ਹਾਈ, ਪਿਆਸ ਲੱਗੀ ਹੈ ਕਿ ਪਿਆਸ ਲੱਗੀ ਹੈ? ਪਾਣੀ ਪੀਣਾ ਹੈ? ਪਾਣੀ ਪੀਣਾ ਹੈ? ਪੀਣਾ ਹੈ? ਖੜੀ ਕਿਉਂ ਹੋ ਗਈ? ਪਾਣੀ ਨੂੰ ਪਿਆਸ ਲੱਗੀ ਹੋਈ ਹੈ। ਇੱਕ ਮਿੰਟ ਦਿੰਨੀ ਹੈ, ਰੁਕੋ। ਸੋ ਹਾਂਜੀ ਐਵਰੀਵਨ, ਨਸੀਲਾ ਨੂੰ ਲੱਗੀ ਹੋਈ ਹੈ ਪਿਆਸ ਤੇ ਇਹਨੂੰ ਮੈਂ ਪਾਣੀ ਆ ਰਿਹਾ ਇਹਦਾ ਬਾਉਲ, ਪਾਣੀ ਦਿੰਨੀ ਹਾਂ। ਪਤਾ ਨਹੀਂ ਪੀਊਗੀ ਵੀ ਕਿ ਨਹੀਂ, ਨਖਰੇ ਹੀ ਕਰਨੇ ਹੁੰਦੇ ਨੇ। ਪਾਣੀ ਡੋਲੀ ਨਾ ਚੰਗਾ, ਰੁਕ ਜਾ, ਦਿੰਨੀ ਆ। ਸੋ ਹਾਂਜੀ, ਦੇਖ ਸਕਦੇ ਹੋ ਪਾਣੀ ਪੀ ਰਹੀ ਹੈ, ਪਿਆਸ ਲੱਗੀ ਹੋਈ ਸੀ ਨਸੀਲਾ ਨੂੰ। ਪੀ ਲਾ, ਪੀ ਲਾ। ਕਿੰਨੀ ਪਿਆਸ ਲੱਗੀ ਹੋਈ ਸੀ, ਹਾਏ ਰੱਬਾ। ਰਾਤ ਨੂੰ ਇਹਨੂੰ ਖੁੱਲਾ ਛੱਡਿਆ ਹੋਇਆ ਸੀ, ਸਵੇਰ ਸਵੇਰ ਬੰਨਿਆ, ਉਦੋਂ ਪਾਣੀ ਨਹੀਂ ਪੀਤਾ ਜਾਂਦਾ। ਪੀ ਲਾ, ਪੀ ਲਾ। ਸੋ ਹਾਂਜੀ ਐਵਰੀਵਨ, ਮੈਂ ਵੀ ਹੁਣ ਆਪਣਾ ਕੰਮ ਤੇ ਜਾਣੀ ਆ, ਟਾਈਮ ਹੋ ਚੁੱਕਿਆ, ਪਰ ਜਾਣ ਤੋਂ ਪਹਿਲਾਂ ਹੱਲੇ 10-20 ਮਿੰਟ ਪਏ ਹੋਏ ਆ ਤੇ ਉਹਨਾਂ ਟਾਈਮ ਆਪਣੀਆਂ ਸ਼ਾਰਟ ਰੀਲਸ ਵਗੈਰਾ ਮੈਂ ਬਣਾਉਣੀ ਆ ਤੇ ਉਸ ਤੋਂ ਬਾਅਦ ਹੀ ਮੈਂ ਆਪਣਾ ਕੰਮ ਤੇ ਜਾਊਂਗੀ। ਐਂਡ ਉਸ ਤੋਂ ਬਾਅਦ ਆਪਾਂ ਮਿਲਾਂਗੇ ਨੈਕਸਟ ਵਲੌਗ ਦੇ ਵਿੱਚ। ਜੇਕਰ ਮੇਰਾ ਛੋਟਾ ਜਿਹਾ ਵਲੌਗ ਵਧੀਆ ਲੱਗਾ ਹੋਵੇ, ਲਾਈਕ, ਕਮੈਂਟ ਸ਼ੇਅਰ ਜ਼ਰੂਰ ਕਰਨਾ ਐਂਡ ਕਮੈਂਟ ਕਰਕੇ ਦੱਸਣਾ ਕਿ ਤੁਹਾਨੂੰ ਵਲੌਗ ਕਿੱਦਾਂ ਲੱਗਦੇ ਆ। ਜੇਕਰ ਮੇਰੇ ਕੋਲ ਕਿਸੇ ਕੰਟੈਂਟ ਰਿਲੇਟਡ ਨਹੀਂ ਹੁੰਦਾ ਤਾਂ ਮੈਂ ਰੂਟੀਨ ਦੇ ਰਿਲੇਟਡ ਜ਼ਰੂਰ ਬਣਾਉਣੀ ਹੁੰਦੀ ਆ। ਬਾਕੀ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ।